ਤਾਂ ਜਿੱਥੇ ਕਿ ਪਿਛਲੇ ਦਿਨੀ ਟੈਕਸੀ ਡਰਾਈਵਰ ਨਾਲ ਤਸ਼ੱਦਦ ਹੋਈ ਸੀ, ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਭਾਰਤ ਨਗਰ ਚੌਂਕ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ ਅਤੇ ਉਸ ਮਾਮਲੇ ਦੇ ਵਿੱਚ ਟੈਕਸੀ ਡਰਾਈਵਰ ਰਣਜੋਤ ਸਿੰਘ, ਜਿਸ ਦੇ ਨਾਲ ਤਸ਼ੱਦਦ ਹੋਈ ਸੀ, ਤਾਂ ਹੁਣ ਉਸ ਦਾ ਕੇਸ ਲੜਨਗੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਜਿੰਨੇ ਵੀ ਦੋਸ਼ੀ ਹਨ, ਉਹਨਾਂ ਤੇ ਜ਼ਰੂਰ ਸਖਤ ਕਾਰਵਾਈ ਕਰਵਾਉਣਗੇ।
ਰਣਜੋਤ ਸਿੰਘ ਜੀ ਨਾਲ ਜੋ ਧੱਕਾ ਹੋਇਆ ਹੈ, ਜੋ ਇਨਹਿਊਮਨ ਤਸ਼ੱਦਦ ਹੋਈ ਹੈਗੀ ਹੈ, ਜਿਹੜੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਮੈਂ ਜੋ ਰਣਜੋਤ ਸਿੰਘ ਦੇ ਘਰੇ ਗਿਆ, ਕਿਉਂਕਿ ਜਦੋਂ ਐਫ ਆਈ ਆਰ ਰਜਿਸਟਰ ਹੋਈ ਹੈ, ਉਹਦੇ ਵਾਸਤੇ ਪ੍ਰੋਟੈਸਟ ਕਰਨਾ ਪਿਆ ਸਾਨੂੰ। ਸਾਡੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਆਗੂ ਨੇ ਭਵਨਦੀਪ ਸਿੰਘ ਸਿੱਧੂ, ਉਹਨਾਂ ਨੇ ਬਹੁਤ ਵੱਡਾ ਪ੍ਰੋਟੈਸਟ ਲੀਡ ਕੀਤਾ ਸੀਗਾ, ਜਿਸ ਤੋਂ ਬਾਅਦ ਕਿ ਪੁਲਿਸ ਨੂੰ, ਐਡਮਿਨਿਸਟ੍ਰੇਸ਼ਨ ਨੂੰ ਮਜਬੂਰ ਹੋ ਕੇ ਐਫ ਆਈ ਆਰ ਰਜਿਸਟਰ ਕਰਨੀਆਂ ਪਈਆਂ, ਦੋ ਐਫ ਆਈ ਆਰ ਰਜਿਸਟਰ ਕਰਨੀਆਂ ਪਈਆਂ। ਤਾਂ ਸਾਡੇ ਜੋ ਪ੍ਰਧਾਨ ਸਾਹਿਬ ਦੇ ਹੁਕਮ ਨੇ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਦੇ, ਉਹਨਾਂ ਦਾ ਹੁਕਮ ਹੈ ਕਿ ਕਿਤੇ ਵੀ ਮਜ਼ਲੂਮ ਨਾਲ ਕਿਸੇ ਦਾ ਧੱਕਾ ਹੁੰਦਾ ਤਾਂ ਉਹਦੇ ਨਾਲ ਖੜਨਾ। ਇਹ ਤੋਂ ਪਹਿਲੇ ਵੀ ਮੈਂ ਬਹੁਤ ਸਾਰੇ ਕੇਸਿਸ ਫ੍ਰੀ ਲੜੇ ਆ, ਰੱਬ ਨੇ ਲੜਵਾਏ ਆ। ਮੈਂ ਤਾਂ ਇਹ ਗੱਲ ਕਹਿਣਾ, ਸ਼ੁਕਰ ਕਰਦਾ ਉਸ ਵਾਹਿਗੁਰੂ ਅਕਾਲ ਪੁਰਖ ਦਾ, ਸ਼੍ਰੀ ਈਸ਼ਵਰ ਦਾ, ਜਿਹੜੇ ਲੜਵਾਉਂਦਾ ਹੈਗਾ ਤੇ ਇੰਨੀ ਹਿੰਮਤ ਦਿੰਦਾ ਕਿ ਇਨਸਾਫ ਲਈ ਲੜੋ। ਪਰ ਜਿੱਥੇ ਨਾਲ ਦੀ ਨਾਲ ਉੱਪਰ ਵਾਲਾ ਦਾ ਹੈਗਾ ਆਸ਼ੀਰਵਾਦ, ਹੁਕਮ ਹੈਗਾ, ਉੱਥੇ ਨਾਲ ਨਾਲ ਸਾਹਿਬ ਸੁਖਬੀਰ ਸਿੰਘ ਬਾਦਲ ਜੀ, ਜਿਵੇਂ ਮੈਂ ਗੱਲ ਕੀਤੀ ਹੈ, ਉਹਨਾਂ ਦਾ ਹੁਕਮ ਹੋਇਆ ਤੇ ਅਸੀਂ ਇਹਨਾਂ ਦੇ ਘਰੇ ਵੀ ਗਏ ਸੀਗੇ। ਉੱਥੇ ਜਾ ਕੇ ਨਾਲ ਗੱਲਬਾਤ ਕੀਤੀ, ਸਾਰਾ ਮੈਂ ਲਾਈਵ ਹੋ ਕੇ ਆਪਣੇ ਸੋਸ਼ਲ ਮੀਡੀਆ ਤੇ ਪਾਇਆ ਤੇ ਮੈਂ ਬੇਨਤੀ ਲਾਈ ਉਹਨਾਂ ਨੂੰ ਕਿ ਅਗਰ ਤੁਸੀਂ ਕਹੋ ਕਿ ਕਿਆ ਮੈਂ ਤੁਹਾਡਾ ਕੇਸ ਲੜਾਂ, ਤੇ ਉਹਨਾਂ ਨੇ ਮੈਨੂੰ, ਉਹਦੇ ਪਿਤਾ ਜੀ ਨੇ ਆਪ ਹੀ ਕਿਹਾ, ਨਹੀਂ ਘੁੰਮਣ ਸਾਹਿਬ, ਅਸੀਂ ਤੁਹਾਡੇ ਕੋਲ ਆਉਣਾ ਸੀਗਾ ਤੇ ਤੁਸੀਂ ਸਾਡਾ ਕੇਸ ਜ਼ਰੂਰ ਲੜੋ, ਅਸੀਂ ਤੁਹਾਡੇ ਕੋਲ ਤੁਹਾਡੇ ਕੇਸਾਂ ਬਾਰੇ ਪਹਿਲੇ ਵੀ ਸੁਣ ਚੁੱਕੇ ਹਾਂ, ਮਿਲੇ ਤਾਂ ਨਹੀਂ ਸੀਗੇ। ਤੇ ਇਸੇ ਤੇ ਚੱਲਦਿਆਂ ਹੋਇਆਂ ਅੱਜ ਵੀ ਪਰਿਵਾਰ ਮੇਰੇ ਕੋਲ ਆਇਆ ਹੈਗਾ। ਪਰਿਵਾਰ ਨੇ ਆ ਕੇ ਆਹ ਦੋ ਐਫ ਐਸ ਮੈਨੂੰ ਦਿੱਤੀਆਂ ਹੈਗੀਆਂ ਨੇ, ਜਿਹਦੇ 'ਚ ਕਿ ਹੁਣ ਵਕਾਲਤਨਾਮਾ ਸਾਈਨ ਰਣਜੋਤ ਦਾ ਹੋ ਕੇ ਆਊਗਾ ਤੇ ਅਸੀਂ ਕੇਸ ਲੜਾਂਗੇ ਤੇ ਲੌਜੀਕਲ ਕੰਕਲੂਜਨ ਤੱਕ ਲੈ ਕੇ ਜਾਵਾਂਗੇ।
ਸਰ, ਕੇਸ ਤੁਹਾਡੇ ਕੋਲ ਆਇਆ, ਕਿਸ ਤਰ੍ਹਾਂ ਦੇਖਣਾ, ਕਿਹੜੀ ਐਫ ਆਈ ਆਰ, ਕਿੰਨੇ ਸਸਪੈਂਡ ਕੀਤੇ ਗਏ ਨੇ?
ਚਾਰ ਪੁਲਿਸ ਮੁਲਾਜ਼ਮ ਸੀਗੇ ਜਿਨ੍ਹਾਂ ਨੂੰ ਇਹਨਾਂ ਨੇ ਸਿਰਫ ਆਈ ਵਾਸ਼ ਕਰਨ ਵਾਸਤੇ ਸਸਪੈਂਡ ਕੀਤਾ ਹੈਗਾ। ਤਿੰਨ ਜਿਹੜੇ ਹੈਗੇ ਆ ਮੁਲਜ਼ਮ ਦੂਜੀ ਐਫ ਆਰ ਚ ਹੈ, ਜਿਨ੍ਹਾਂ ਨੇ ਉਹਦੀਆਂ ਧਾਰਮਿਕ ਭਾਵਨਾਵਾਂ ਨੂੰ ਜਿਹੜਾ ਠੇਸ ਪਹੁੰਚਾਈ ਸੀਗੀ। ਉਹਦੇ ਵਿੱਚ ਦੋ ਬਾਈ ਨੇਮ ਹੈਗਾ ਵਾ, ਇੱਕ ਜਿਹੜਾ ਹੈਗਾ ਵਾ ਵੈਸੇ ਅਣਪਛਾਤੇ ਵਿੱਚ ਪਾਤਾ, ਜਦ ਕਿ ਪੁਲਿਸ ਨੂੰ ਪਤਾ ਹੈ ਕਿ ਬੰਦੇ ਕੌਣ ਹੈ। ਅੱਜ ਤੱਕ ਪੁਲਿਸ ਨੇ ਕੋਈ ਅਰੈਸਟ ਕਰਨ ਵਾਸਤੇ ਕਿਸੇ ਵੀ ਕੋਈ ਇਦਾਂ ਦਾ ਕੰਮ ਨਹੀਂ ਕੀਤਾ ਔਰ ਨਾ ਹੀ ਜਿਹੜਾ ਮੈਡੀਕਲ ਰਿਕਾਰਡ ਹੈਗਾ ਵਾ ਉਹ ਹਾਲ ਤੱਕ ਸਪਲਾਈ ਕੀਤਾ। ਕਮਾਲ ਦੀ ਗੱਲ ਦੇਖੋ ਕਿ ਇੱਕ ਮੈਡੀਕਲ ਪਹਿਲੇ ਹੋਇਆ ਜਿੱਦਣ ਕੁੱਟਮਾਰ ਹੋਈ ਹੈ, ਉਸ ਤੋਂ ਬਾਅਦ ਉਹਨੂੰ ਪੇਸ਼ ਨਾ ਕੀਤਾ, ਫਿਰ ਦੁਬਾਰਾ ਬੱਚੇ ਨੂੰ, ਰਣਜੋਤ ਨੂੰ ਇਹਨਾਂ ਨੇ ਸਿਵਲ ਹਸਪੀਟਲ ਭੇਜਿਆ ਤੇ ਸਿਵਲ ਹਸਪੀਟਲ ਡਾਕਟਰ ਸਾਹਿਬ ਜਿਹੜੇ ਹੈਗੇ ਉਹ ਪਹਿਲੇ ਤਾਂ ਐਕਸੈਪਟ ਨਹੀਂ ਸੀ ਕਰ ਰਹੇ, ਇਹਨੂੰ ਲੈ ਹੀ ਨਹੀਂ ਸੀ ਰਹੇ।
ਉੱਥੋਂ ਮੈਂ ਕਿਉਂਕਿ ਕਿ ਸ਼ਾਦੀ ਤੇ ਬਰਨਾਲੇ ਜਾ ਰਿਹਾ ਸੀ, ਤਾਂ ਮੈਂ ਰਸਤੇ 'ਚ ਫੋਨ ਕੀਤਾ, ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਸ਼ਨੀਵਾਰ ਨੂੰ, ਤੇ ਫਿਰ ਡਾਕਟਰ ਸਾਹਿਬ ਨੇ ਮੈਡੀਕਲ ਕੀਤਾ। ਡਾਕਟਰ ਸਾਹਿਬ ਨੇ ਮੈਡੀਕਲ ਦੇਖਣ ਤੋਂ ਬਾਅਦ ਬੱਚੇ ਦਾ ਇਹ ਗੱਲ ਕਿਹਾ ਕਿ ਤੁਹਾਡਾ ਧੱਕਾ ਬਹੁਤ ਜ਼ਿਆਦਾ ਹੋਇਆ, ਕਿਉਂਕਿ ਗੁੱਝੀਆਂ ਸੱਟਾਂ ਤੋਂ ਇਲਾਵਾ ਜਿਹੜੀਆਂ ਦਿਖਦੀਆਂ ਸੱਜਾ ਸੱਟਾਂ ਨੇ, ਉਹਨੂੰ ਦੇਖ ਕੇ ਨਾ ਬੰਦੇ ਨੂੰ ਲੱਗਦਾ। ਮੈਂ ਬੱਚੇ ਨੂੰ ਤੁਰਦਾ ਦੇਖਿਆ, ਉਹਦੇ ਪੈਰ ਸੁੱਜੇ ਹੋਏ ਆ, ਉਹਦੇ ਮੈਨੂੰ ਲੱਗਦਾ ਹੱਡੀਆਂ ਵੀ ਟੁੱਟੀਆਂ ਹੋਈਆਂ ਨੇ ਪੈਰ ਦੀਆਂ, ਲੱਤਾਂ ਦੇ ਉਹਨੂੰ ਇੰਨਾ ਜ਼ਿਆਦਾ ਕੁੱਟਿਆ ਮਾਰਿਆ, ਔਰ ਇੱਥੋਂ ਤੱਕ ਕਿ ਉਹਦਾ ਇੱਕ ਨਹੁੰ ਜਿਹੜਾ ਹੈਗਾ ਨਾ ਉਹ ਵਿੱਚੋਂ ਕੱਢਿਆ। ਉਹ ਮੈਂ ਉਹਨੂੰ ਪੁੱਛਿਆ ਕਿ ਕੱਢਿਆ ਕਿਵੇਂ, ਤਾਂ ਮੈਨੂੰ ਕਹਿੰਦਾ ਕੋਈ ਛੋਟੀ ਚਿਮਟੀ ਸੀਗੀ ਕਿ ਪੁਲਿਸ ਨੇ ਚਿਮਟੀ ਨਾਲ ਕੱਢਿਆ। ਤੁਸੀਂ ਦੇਖੋ ਹਾਲਾਤ ਕੀ ਬਣ ਗਏ, ਜਿਹੜੇ ਕਾਨੂੰਨ ਦੇ ਰਖਵਾਲੇ ਹੈਗੇ ਆ, ਜਦ ਉਹਨਾਂ ਨੇ ਤਸ਼ੱਦਦ ਸ਼ੁਰੂ ਕਰਤੀ, ਉਹ ਵੀ ਇਸ ਜ਼ਮਾਨੇ ਦੇ ਵਿੱਚ, ਟਵੰਟੀ ਫਸਟ ਸੈਂਚੁਰੀ ਦੇ ਵਿੱਚ, ਇੱਕੀਵੀਂ ਸਦੀ ਦੇ ਵਿੱਚ, ਤਾਂ ਫਿਰ ਪਿੱਛੇ ਕੀ ਰਹਿ ਜਾਊਗਾ?
ਸਰ, ਰਣਜੋਤ ਤੇ ਵੀ ਪਰਚਾ ਹੋਇਆ?
ਰਣਜੋਤ ਤੇ ਇੱਕ ਸੌ ਸੱਤ ਇਕਵੰਜਾ ਪਾਈ ਸੀਗੀ, ਪਰ ਉੱਥੇ ਆਪ ਹੀ ਹੁਣ ਝੂਠੇ ਪੈ ਗਏ ਆ। ਜਿਹੜੀ ਰਣਜੋਤ ਇੱਕ ਸੌ ਸੱਤ ਇਕਵੰਜਾ ਪਾਈ ਆ, ਉਸ ਤੋਂ ਬਾਅਦ ਇਹਨਾਂ ਨੇ ਆਹ ਐਫ ਆਰ ਰਜਿਸਟਰ ਕਰਤੀ। ਇੱਕ ਸੌ ਸੱਤ ਇਕਵੰਜਾ ਦਾ ਮਤਲਬ ਕੀ ਹੁੰਦਾ? ਕਿ ਲਾਅ ਐਂਡ ਆਰਡਰ the maintenance ਵਾਸਤੇ ਹੁੰਦਾ ਵਾ, ਕਿ ਕੋਈ ਝਗੜਾ ਹੋ ਗਿਆ ਤਾਂ ਆਪਸ ਦੇ ਵਿੱਚ ਅੱਗੇ ਨਾ ਹੋਵੇ, ਇਸ ਕਰਕੇ ਉਹਦੀ ਮੇਨਟੇਨੈਂਸ ਵਾਸਤੇ ਹੁੰਦਾ ਨਾ। ਲੇਕਿਨ ਆਹ ਐਫ ਆਰ ਦਾ ਮਤਲਬ ਕੀ ਹੈ ਕਿ ਇਹ ਝੂਠੀ ਸੀ ਇੱਕ ਸੌ ਸੱਤ ਇਕਵੰਜਾ, ਔਰ ਇੱਕ ਸੌ ਸੱਤ ਇਕਵੰਜਾ ਵਿੱਚ ਦੋ ਧਿਰਾਂ ਹੁੰਦੀਆਂ ਨੇ, ਰਣਜੋਤ ਇਕੱਲੇ ਤੇ ਕੀਤੀ ਹੈ, ਦੂਜੀ ਧਿਰ ਕਿੱਥੇ ਹੈ? ਸੋ ਪੁਲਿਸ ਆਪਣੇ ਜਾਲ 'ਚ ਆਪ ਫਸੀ ਜਾਂਦੀ ਹੈ। ਅਸੀਂ ਉਹ ਕੇਸ ਤਾਂ ਉਹਨੂੰ ਬਰੀ ਕਰਾਵਾਂਗੇ ਕਰਾਵਾਂਗੇ ਹੰਡਰਡ ਪਰਸੈਂਟ ਮੈਂ ਲਿਖ ਕੇ ਦੇ ਦਿੰਦਾ, ਬਰੀ ਕਰਾਵਾਂਗੇ, ਕੋਈ ਅਦਾਲਤ ਉਹਨੂੰ ਸਜ਼ਾ ਨਹੀਂ ਕਰ ਸਕਦੀ। ਪਰ ਆਹ ਜਿਹੜੀ ਇਹ ਕੇਸ ਹੈਗੇ ਆ, ਇਹਨਾਂ ਵਿੱਚ ਮੈਂ ਤੁਹਾਨੂੰ ਗਰੰਟੀ ਕਰ ਦਿੰਦਾ, ਪੁਲਿਸ ਮੁਲਾਜ਼ਮ ਨੂੰ ਛੱਡੋ, ਸਾਰੇ ਬੰਦਿਆਂ ਨੂੰ ਮੈਂ ਸਜ਼ਾ ਕਰਾਊਂਗਾ।